Sachkahoon ਵੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸੁਖਜੀਤ ਮਾਨ। ਇੰਨੀ ਦਿਨੀ ਭਾਰਤ ਦੇ ਵਿੱਚ Loksabha ਚੋਣਾਂ ਨੂੰ ਲੈ ਕੇ ਮਾਹੌਲ ਭਖ ਗਿਆ ਹੈ। ਪੰਜਾਬ ਦੇ ਵਿੱਚ ਸੱਤਵੇਂ ਗੇੜ 'ਚ ਵੋਟਾਂ ਪੈਣੀਆਂ ਜੋ ਇੱਕ ਜੂਨ ਨੂੰ ਪੈਣੀਆਂ ਹਨ। ਇਸ ਤੋਂ ਪਹਿਲਾਂ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਆਰੰਭ ਦਿੱਤੀਆਂ ਨੇ। ਪੰਜਾਬ ਦੇ ਵਿੱਚ ਹਾਲੇ ਤੱਕ ਸਿਰਫ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਅੱਠ ਸੀਟਾਂ ਦਾ ਐਲਾਨ ਕੀਤਾ ਗਿਆ ਹੈ। ਅੱਠ ਸੀਟਾਂ ਦੇ ਉੱਪਰ ਉਮੀਦਵਾਰ ਉਤਾਰ ਦਿੱਤੇ ਗਏ ਹਨ, ਜਦੋਂ ਕਿ ਪੰਜ ਸੀਟਾਂ ਤੇ ਛੇਤੀ ਹੀ ਉਮੀਦਵਾਰ ਉਤਾਰਨ ਦੀ ਗੱਲ ਆਖੀ ਗਈ ਹੈ। ਹੋਰ ਪਾਰਟੀਆਂ ਵੱਲੋਂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਮੀਦਵਾਰ ਹੈ ਜਿਹੜਾ ਉਹ ਨਹੀਂ ਐਲਾਨਿਆ ਗਿਆ। ਜੇਕਰ ਇਕੱਲੇ Loksabha ਹਲਕਾ Bathinda ਦੀ ਹੀ ਗੱਲ ਕਰੀਏ ਤਾਂ Bathinda ਤੋਂ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਨੂੰ ਉਮੀਦਵਾਰ ਐਲਾਨਿਆ ਗਿਆ ਹੈ, ਜਦੋਂ ਕਿ ਸ਼੍ਰੋਮਣੀ akali dal ਵੱਲੋਂ ਹਾਲੇ ਤੱਕ ਉਮੀਦਵਾਰ ਨਹੀਂ ਐਲਾਨਿਆ ਗਿਆ ਤੇ ਉਮੀਦ ਹੈ ਕਿ akali dal ਦਾ ਭਾਜਪਾ ਨਾਲ ਗੱਠਜੋੜ ਹੋਏਗਾ ਤੇ ਹਰਸਿਮਰਤ ਕੌਰ ਬਾਦਲ ਹੀ ਇੱਥੋਂ ਸੰਭਾਵੀ ਉਮੀਦਵਾਰ ਨੇ, ਜਦੋਂ ਕਿ congress ਵੱਲੋਂ ਰਾਜਾ ਵੜਿੰਗ ਜਾਂ ਉਹਨਾਂ ਦੀ ਪਤਨੀ ਅਮਰਤਾ ਵੜਿੰਗ ਦੇ ਉਮੀਦਵਾਰ ਹੋਣ ਦੀਆਂ ਚਰਚਾਵਾਂ ਹਨ। Loksabha ਹਲਕਾ Bathinda ਦੇ ਵਿੱਚੋਂ ਹੋਰ ਹੁਣ ਤੱਕ ਕਿੰਨੇ ਉਮੀਦਵਾਰ ਇੱਥੋਂ ਵੋਟਾਂ ਦੇ ਵਿੱਚ ਖੜੇ ਹੋ ਕੇ ਕੌਣ-ਕੌਣ ਬਾਜ਼ੀ ਮਾਰ ਕੇ ਗਏ ਨੇ, ਉਹਨਾਂ ਦੇ ਬਾਰੇ ਇਸ ਸਟੋਰੀ ਦੇ ਵਿੱਚ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ ਇਸ ਸਟੋਰੀ ਦੇ ਐਂਡ ਤੱਕ। Bathinda Loksabha ਚੋਣ ਹਲਕੇ ਦੇ ਇਤਿਹਾਸ ਉੱਤੇ ਨਜ਼ਰ ਮਾਰੀ ਜਾਵੇ ਤਾਂ ਇੱਥੇ ਪਿਛਲੇ ਪੰਦਰਾਂ ਸਾਲਾਂ ਤੋਂ Loksabha ਚੋਣਾਂ 'ਚ ਸ਼੍ਰੋਮਣੀ akali dal ਤੇ ਭਾਜਪਾ ਦੇ ਸਾਂਝੇ ਉਮੀਦਵਾਰ ਵਜੋਂ ਹਰਸਿਮਰਤ ਕੌਰ ਬਾਦਲ ਚੋਣ ਜਿੱਤਦੇ ਆ ਰਹੇ ਨੇ। ਸਾਲ ਦੋ ਹਜ਼ਾਰ ਉੱਨੀ ਦੀਆਂ Loksabha ਚੋਣਾਂ ਜਿੱਤਣ ਮਗਰੋਂ ਕੇਂਦਰ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਮੰਤਰੀ ਲਿਆ ਗਿਆ ਸੀ, ਪਰ ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਚੱਲਦਿਆਂ ਹਰਸਿਮਰਤ ਕੌਰ ਨੇ ਅਸਤੀਫਾ ਦੇ ਦਿੱਤਾ ਸੀ। ਇਸ ਮਗਰੋਂ ਅਕਾਲੀ ਭਾਜਪਾ ਦਾ ਗੱਠਜੋੜ ਟੁੱਟ ਗਿਆ ਤੇ ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵੀ ਇਕੱਲੇ-ਇਕੱਲੇ ਲੜੀਆਂ। ਹੁਣ ਜਦੋਂ ਦੋ ਹਜ਼ਾਰ ਚੌਵੀ ਦੀਆਂ Loksabha ਚੋਣਾਂ ਲਈ ਸਿਆਸੀ ਮੈਦਾਨ ਭਖਣ ਲੱਗਿਆ ਤਾਂ ਅਕਾਲੀ ਭਾਜਪਾ ਗੱਠਜੋੜ ਹੋਣ ਦੇ ਮੁੜ ਅਸਾਰ ਬਣਨ ਲੱਗੇ ਨੇ। ਸਾਲ ਦੋ ਹਜ਼ਾਰ ਨੌ ਦੀਆਂ Loksabha ਚੋਣਾਂ ਮੌਕੇ ਹਰਸਿਮਰਤ ਕੌਰ ਬਾਦਲ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪੁੱਤਰ ਰਾਣਿੰਦਰ ਸਿੰਘ ਨੂੰ ਹਰਾ ਕੇ ਆਪਣੇ ਸਿਆਸੀ ਕੈਰੀਅਰ ਦੀ ਪਹਿਲੀ ਜਿੱਤ ਹਾਸਲ ਕੀਤੀ ਸੀ। ਉਸ ਤੋਂ ਬਾਅਦ ਉਹ ਲਗਾਤਾਰ ਚੋਣ ਜਿੱਤਦੇ ਆ ਰਹੇ ਨੇ। ਆਜ਼ਾਦੀ ਤੋਂ ਬਾਅਦ ਹੁਣ ਤੱਕ ਦਾ ਜੇਕਰ ਵਿਸ਼ਲੇਸ਼ਣ ਕਰੀਏ ਤਾਂ Bathinda Loksabha ਹਲਕੇ ਉੱਤੇ ਸਭ ਤੋਂ ਜ਼ਿਆਦਾ ਦਸ ਵਾਰ ਸ਼੍ਰੋਮਣੀ akali dal, congress ਚਾਰ ਵਾਰ, ਸੀ ਪੀ ਆਈ ਦੋ ਵਾਰ ਅਤੇ ਸ਼੍ਰੋਮਣੀ akali dal ਅੰਮ੍ਰਿਤਸਰ ਇੱਕ ਵਾਰ ਚੋਣ ਜਿੱਤਣ ਵਿੱਚ ਸਫਲ ਰਿਹਾ ਹੈ। ਇਸ ਵਾਰ Loksabha ਹਲਕਾ Bathinda ਤੋਂ ਜੋ ਉਮੀਦਵਾਰ ਵਜੋਂ ਨਾਂ ਚਰਚਾ 'ਚ ਹਨ, ਉਹਨਾਂ 'ਚ ਸ਼੍ਰੋਮਣੀ akali dal ਵੱਲੋਂ ਹਰਸਿਮਰਤ ਕੌਰ ਬਾਦਲ, ਭਾਜਪਾ ਵੱਲੋਂ ਦਿਆਲ ਸਿੰਘ ਸੋਢੀ, ਜਗਦੀਪ ਸਿੰਘ ਨਕਈ, ਸਰੂਪ ਚੰਦ ਸਿੰਗਲਾ, congress ਵੱਲੋਂ ਰਾਜਾ ਵੜਿੰਗ ਜਾਂ ਉਹਨਾਂ ਦੀ ਪਤਨੀ ਅਮਰਤਾ ਵੜਿੰਗ, ਹਲਕਾ ਸਰਦੂਲਗੜ੍ਹ ਦੇ ਸਾਬਕਾ ਵਿਧਾਇਕ ਜੀਤਿੰਦਰ ਸਿੰਘ ਮੋਫਰ ਸ਼ਾਮਲ ਨੇ। ਇਸ ਤੋਂ ਇਲਾਵਾ ਹੋਰ ਵੀ ਆਜ਼ਾਦ ਉਮੀਦਵਾਰ ਚੋਣ ਮੈਦਾਨ ਵਿੱਚ ਕੁੱਦ ਸਕਦੇ ਨੇ।
ਤੁਹਾਨੂੰ ਦੱਸ ਦਈਏ ਕਿ Loksabha Bathinda ਅਧੀਨ ਪੈਂਦੇ ਨੌਂ ਵਿਧਾਨ ਸਭਾ ਹਲਕਿਆਂ, ਜਿਨ੍ਹਾਂ 'ਚ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹਲਕਾ ਲੰਬੀ ਸ਼ਾਮਲ ਹੈ, ਜਦੋਂ ਕਿ Bathinda ਦਾ ਹਲਕਾ ਰਾਮਪੁਰਾ ਫੂਲ, ਇਸ ਨੂੰ ਫਰੀਦਕੋਟ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। Loksabha ਹਲਕਾ Bathinda ਦੇ ਵਿੱਚ ਨੌਂ ਵਿਧਾਨ ਸਭਾ ਹਲਕੇ ਪੈਂਦੇ ਹਨ, ਜਿਨ੍ਹਾਂ ਵਿੱਚ ਹਲਕਾ ਲੰਬੀ, ਭੁੱਚੋ ਮੰਡੀ, ਬਠਿੰਡਾ ਸ਼ਹਿਰੀ, ਬਠਿੰਡਾ ਦਿਹਾਤੀ, ਤਲਵੰਡੀ ਸਾਬੋ, ਮੌੜ ਮੰਡੀ, ਮਾਨਸਾ, ਸਰਦੂਲਗੜ੍ਹ ਅਤੇ ਬੁਢਲਾਡਾ ਸ਼ਾਮਲ ਹਨ। ਇਹਨਾਂ ਨੌਂ ਵਿਧਾਨ ਸਭਾ ਹਲਕਿਆਂ ਦੇ ਵੋਟਰਾਂ ਦੀ ਗਿਣਤੀ ਸੋਲਾਂ ਲੱਖ ਉਨਤਾਲੀ ਹਜ਼ਾਰ ਇੱਕ ਸੌ ਸੱਠ ਹੈ। ਇਹਨਾਂ ਵਿੱਚ ਅੱਠ ਲੱਖ ਚੌਂਹਠ ਹਜ਼ਾਰ ਇੱਕ ਸੌ ਉਨੱਤੀ ਪੁਰਸ਼ ਵੋਟਰ, ਸੱਤ ਲੱਖ ਚੁਹੱਤਰ ਹਜ਼ਾਰ ਨੌ ਸੌ ਸਤਾਨਵੇਂ ਔਰਤ ਵੋਟਰ ਸ਼ਾਮਲ ਹਨ, ਜਦੋਂ ਕਿ ਚੌਂਤੀ ਟਰਾਂਸਜੈਂਡਰ ਵੋਟਰ ਹਨ। ਅਕਾਲੀ ਭਾਜਪਾ ਦਾ ਅਗਰ ਗੱਠਜੋੜ ਨਹੀਂ ਹੁੰਦਾ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਜਨਰਲ ਸਕੱਤਰ ਦਿਆਲ ਸਿੰਘ ਸੋਢੀ, ਇਸ ਤੋਂ ਇਲਾਵਾ ਜਗਦੀਪ ਸਿੰਘ ਨਕਈ ਤੇ ਸਰੂਪ ਚੰਦ ਸਿੰਗਲਾ ਦੇ ਵੀ ਚੋਣ ਲੜਨ ਦੇ ਅਸਾਰ ਨੇ। ਇਹਨਾਂ ਸਾਰੇ ਦਿੱਗਜ ਨੇਤਾਵਾਂ ਚੋਂ ਕਿਸ ਨੂੰ ਟਿਕਟ ਮਿਲਦੀ ਹੈ, ਕੌਣ ਬਾਜ਼ੀ ਮਾਰੇਗਾ, ਇਹ ਤਾਂ ਚਾਰ ਜੂਨ ਦੇ ਨਤੀਜਿਆਂ ਤੋਂ ਬਾਅਦ ਹੀ ਤੈਅ ਹੋਵੇਗਾ। ਪਰ ਸਿਆਸੀ ਧਿਰਾਂ ਦੇ ਜਿਹੜੇ ਉਮੀਦਵਾਰ ਹੈਗੇ ਆ ਚਾਹਵਾਨ ਵੋਟਾਂ ਦੇ, ਉਹਨਾਂ ਨੇ ਆਪੋ ਆਪਣੀਆਂ ਸਰਗਰਮੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਪਿੰਡਾਂ ਸ਼ਹਿਰਾਂ ਦੇ ਵਿੱਚ ਚੋਣ ਪ੍ਰਚਾਰ ਹੈ ਜਿਹੜਾ, ਜਿਵੇਂ ਜਿਵੇਂ ਪਾਰਾ ਵਧੇਗਾ, ਤਾਪਮਾਨ 'ਚ ਵਾਧਾ ਹੋਵੇਗਾ, ਤਾਂ ਸਿਆਸੀ ਪਾਰਾ ਵੀ ਵਧਣਾ ਸ਼ੁਰੂ ਹੋ ਜਾਵੇਗਾ। ਸੱਚ ਕਹੂੰ ਲਈ Bathinda ਤੋਂ ਸੁਖਜੀਤ ਮਾਨ।